ਨਮਸਕਾਰ, ਤੁਸੀਂ ਦੇਖ ਰਹੇ ਹੋ AV Punjabi live TV ਤੇ ਮੈਂ ਹਾਂ ਜੋਗਿੰਦਰ ਗੋਪਾਲਪੁਰਾ। ਤੇ ਅੱਜ ਅਸੀਂ ਪਹੁੰਚੇ ਹਾਂ ਪੰਡੋਰੀ ਵੜੈਚ, ਜਿੱਥੇ ਡਾਕਟਰ ਭੀਮ ਰਾਓ ਅੰਬੇਡਕਰ ਦੇ ਜਨਮ ਦਿਨ ਨੂੰ ਸਮਰਪਿਤ ਪ੍ਰੋਗਰਾਮ ਚੱਲ ਰਿਹਾ ਹੈ। ਇਸ ਪ੍ਰੋਗਰਾਮ ਬਾਲਮੀਕ ਰੰਗਰੇਟਾ ਮੰਚ ਅਤੇ ਪੰਜਾਬ ਖੇਤ ਮਜ਼ਦੂਰ ਸਭਾ ਵੱਲੋਂ ਕਰਾਇਆ ਜਾ ਰਿਹਾ ਹੈ। ਇਸ ਪ੍ਰੋਗਰਾਮ ਨੂੰ ਕਰਵਾਉਣ ਵਾਲੇ ਅਨੂਪ ਸਿੰਘ ਵੜੈਚ, ਪੰਡੋਰੀ ਵੜੈਚ, ਇਸ ਤੋਂ ਇਲਾਵਾ ਅਵਤਾਰ ਸਿੰਘ ਜੀ, ਅਜਮੇਰ ਸਿੰਘ ਜੀ, ਮਹਿੰਦਰ ਸਿੰਘ ਜੀ ਅਤੇ ਇਸ ਪ੍ਰੋਗਰਾਮ ਨੂੰ ਸੰਬੋਧਨ ਕੀਤਾ ਗੁਰਦੀਪ ਸਿੰਘ ਗਰਵਾਲੀ, ਕਾਮਰੇਡ ਮੰਗਲ ਸਿੰਘ ਖਜਾਲਾ, ਅਮਰੀਕ ਸਿੰਘ ਤੇ ਹੋਰ ਆਗੂਆਂ ਨੇ। ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਐਮਐਲਏ ਡਾਕਟਰ ਜਸਬੀਰ ਸਿੰਘ ਹਲਕਾ ਪੱਛਮੀ ਨੇ ਵੀ ਸ਼ਿਰਕਤ ਕੀਤੀ ਅਤੇ ਇਸ ਪ੍ਰੋਗਰਾਮ ਤੋਂ ਉਪਰੰਤ ਇੱਕ ਮੋਟਰਸਾਈਕਲ ਰੈਲੀ ਜਿਹੜੀ ਆ ਉਹ ਵੀ ਕੱਢੀ ਗਈ। ਆਓ ਕੁਛ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਹਲਕਾ ਪੱਛਮੀ ਐਮਐਲਏ ਜਸਬੀਰ ਸਿੰਘ, ਡਾਕਟਰ ਜਸਬੀਰ ਸਿੰਘ ਦੇ ਨਾਲ ਤੇ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਐਮਐਲਏ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ ਕਿ ਤੁਸੀਂ ਅੱਜ ਸਾਡੇ ਚੈਨਲ ਤੇ ਰੂਬਰੂ ਹੋਣ ਲੱਗੇ ਜੀ। ਐਮਐਲਏ ਸਾਹਿਬ, ਮੇਰਾ ਸਿੱਧਾ ਜਿਹਾ ਸਵਾਲ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਆ ਬਹੁਤ ਸਾਰੇ ਗਰੰਟੀਆਂ ਲੈ ਕੇ ਆਈ ਸੀ, ਹੁਣ ਲੋਕ ਸਭਾ ਦੀਆਂ ਚੋਣਾਂ ਆ ਚੁੱਕੀਆਂ ਨੇ, ਕੀ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਭਗਵੰਤ ਮਾਨ ਸਾਹਿਬ ਨੇ, ਕੀ ਉਹ ਪੂਰੀਆਂ ਹੋ ਚੁੱਕੀਆਂ?
ਬਿਲਕੁਲ ਜੀ, ਪਚਾਸੀ ਪਰਸੈਂਟ ਗਰੰਟੀਆਂ ਜਿਹੜੀਆਂ ਉਹ ਪੂਰੀਆਂ ਹੋ ਚੁੱਕੀਆਂ, ਜਿਨ੍ਹਾਂ ਦੇ ਵਿੱਚ ਛੇ ਸੌ ਯੂਨਿਟ ਬਿਜਲੀ ਫ੍ਰੀ ਹੈ। ਸਕੂਲ ਆਫ ਐਮੀਨੈਂਸ ਜਿਹੜੇ ਆ ਉਹ ਤਕਰੀਬਨ ਸਾਢੇ ਅੱਠ ਸੌ ਸਤਾਰਾਂ ਇੱਕ ਸੌ ਵੀਹ ਦੇ ਲਾਗੇ ਚਾਗੇ ਸਕੂਲ ਆਫ ਐਮੀਨੈਂਸ ਖੁੱਲ੍ਹ ਚੁੱਕੇ ਆ। ਉਹਦੇ 'ਚ ਤੁਸੀਂ ਦੇਖਿਆ ਕਿ ਸਾਢੇ ਅੱਠ ਸੌ ਤੋਂ ਉੱਪਰ ਜਿਹੜੇ ਮੁਹੱਲਾ ਕਲੀਨਿਕ ਖੁੱਲ੍ਹ ਚੁੱਕੇ ਆ। ਸੋ ਤਿੰਨ ਗਰੰਟੀਆਂ ਮੇਨ ਜਿਹੜੀਆਂ ਪੰਜਾਬ ਨੂੰ ਦਿੱਤੀਆਂ ਗਈਆਂ ਸੀ। ਉਹਦੇ ਤੋਂ ਇਲਾਵਾ ਦਿੱਤੀਆਂ ਗਈਆਂ ਸੀ ਟਰਾਂਸਪੋਰਟ ਮਾਫੀਆ ਖਤਮ ਕਰਾਂਗੇ, ਉਹ ਟੋਟਲ ਖਤਮ ਹੋ ਚੁੱਕਾ ਹੈ। ਲੈਂਡ ਮਾਫੀਆ ਖਤਮ ਹੋ ਚੁੱਕਾ ਹੈ। ਗਿਆਰਾਂ ਹਜ਼ਾਰ ਏਕੜ ਜ਼ਮੀਨ ਜਿਹੜੀ ਪੰਜਾਬ ਸਰਕਾਰ ਨੇ ਜਿਹੜੀ ਪਿਛਲੀਆਂ ਸਰਕਾਰਾਂ ਦੇ ਚਹੇਤਿਆਂ ਨੇ ਦੱਬੀ ਹੋਈ ਸੀ, ਉਹ ਛੁਡਾ ਕੇ ਅੱਜ ਪੰਚਾਇਤਾਂ ਦੇ ਹਵਾਲੇ ਕੀਤੀ। ਸੋ ਜਿਹੜੀ ਰੇਤ ਦੀਆਂ ਖੱਡਾਂ ਇਹਨਾਂ ਦੇ ਕਬਜ਼ੇ ਕੀਤੇ ਗਏ ਸੀ, ਉਹ ਸਾਰੀਆਂ ਦੀਆਂ ਸਾਰੀਆਂ ਰੇਤ ਦੀਆਂ ਖੱਡਾਂ ਛੁਡਾਈਆਂ ਗਈਆਂ ਇਹਨਾਂ ਕੋਲ। ਇਹ ਬਦਲਾਅ ਹੀ ਹੈ, ਕਿਉਂਕਿ ਦੋ ਸਾਲਾਂ ਦੇ ਵਿੱਚ ਜਿੰਨਾ ਪੰਜਾਬ ਸਰਕਾਰ ਨੇ ਕਾਰਜਕਾਲ ਕੀਤਾ, ਉਹ ਪਿਛਲੇ ਦਸ ਸਾਲਾਂ ਦੀਆਂ ਸਰਕਾਰਾਂ ਨਹੀਂ ਕਰ ਸਕੀਆਂ। ਸੋ ਇਹ ਤੁਸੀਂ ਇਹੀ ਗਰੰਟੀਆਂ ਜਿਹੜੀਆਂ ਆਪਾਂ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਹੈ ਇਹਦੇ 'ਚ ਲੈ ਕੇ ਲੋਕਾਂ ਦੇ ਘਰਾਂ ਤੱਕ ਜਾਵਾਂਗੇ ਤੇ ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਨੂੰ ਗਿਣਾਵਾਂਗੇ। ਸੋ ਅਸੀਂ ਤਾਂ ਉਹ ਵੀ ਗਰੰਟੀਆਂ ਪੂਰੀਆਂ ਕਰ ਦਿੱਤੀਆਂ ਜਿਹੜੀਆਂ ਨਹੀਂ ਵੀ ਦਿੱਤੀਆਂ ਸੀ। ਕਿਸੇ ਨੂੰ ਇਹ ਤਾਂ ਨਹੀਂ ਸੀ ਕਿਹਾ ਕਿ ਪੰਜਾਬ ਸਰਕਾਰ ਜਿਹੜੀ ਉਹ ਤੁਹਾਡੇ ਦੁਆਰ ਆ ਕੇ ਕੰਮ ਕਰਿਆ ਕਰੇਗੀ। ਕਿਸੇ ਨੂੰ ਇਹ ਤਾਂ ਨਹੀਂ ਸੀ ਕਿਹਾ ਕਿ ਤੁਹਾਡੀਆਂ ਜ਼ਮੀਨਾਂ ਤੇ ਕਬਜ਼ੇ ਛੁਡਾਏ ਜਾਣਗੇ। ਕਿਸੇ ਨੂੰ ਇਹ ਤਾਂ ਨਹੀਂ ਸੀ ਕਿਹਾ ਕਿ ਤੁਹਾਡਾ ਕੇਬਲ ਮਾਫੀਆ ਮਾਫ ਮਾਫ ਕੀਤਾ ਜਾਵੇਗਾ। ਸੋ ਗੱਲ ਗਰੰਟੀਆਂ ਦੀ ਹੈ, ਪਚਾਸੀ ਪਰਸੈਂਟ ਗਰੰਟੀ, ਪਚਾਸੀ ਪਰਸੈਂਟ ਗਰੰਟੀਆਂ ਜਿਹੜੀਆਂ ਪੂਰੀਆਂ ਹੋ ਚੁੱਕੀਆਂ, ਜਿਹੜੀ ਇੱਕ ਅੱਧੀ ਰਹਿ ਗਈ ਆ, ਅਜੇ ਸਾਡੀ ਸਰਕਾਰ ਦੇ ਵੀ ਤਿੰਨ ਸਾਲ ਪਏ ਆ ਇਸ ਟੈਨਿਓਰ ਦੇ, ਉਹਦੇ 'ਚ ਜ਼ਰੂਰ ਕਰਾਂਗੇ, ਗਰੰਟੀਆਂ ਤੋਂ ਉੱਪਰ ਦਾ ਕੰਮ ਕਰਾਂਗੇ। ਸੋ ਗਰੰਟੀਆਂ ਤਾਂ ਕੁਝ ਵੀ ਨਹੀਂ।
ਜਿਹੜੀ ਐਰਕਾਂ ਲੋਕ ਸਭਾ ਦੀ ਇਲੈਕਸ਼ਨ ਹੋ ਰਹੀ ਆ, ਇਹਦੇ ਵਿੱਚ ਕਿਵੇਂ ਦੀ ਰਹੂਗੀ ਭੂਮਿਕਾ ਆਮ ਆਦਮੀ ਪਾਰਟੀ ਦੀ?
ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕੋ ਸੁਪਨਾ ਹੈ, ਉਹਨਾਂ ਨਾਅਰਾ ਦਿੱਤਾ ਇਹਦੇ 'ਚ ਕਿ ਪੰਜਾਬ ਇਸ ਵਾਰੀ ਬਣੇਗਾ ਦੇਸ਼ ਦਾ ਹੀਰੋ ਤੇ ਆਮ ਆਦਮੀ ਪਾਰਟੀ ਜਿੱਤੇਗੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਪੰਜਾਬ ਦਾ ਮੁਕਾਬਲਾ ਹੋਵੇਗਾ ਤੇਰਾਂ ਜ਼ੀਰੋ। ਸੋ ਸਾਡੇ ਮੁਕਾਬਲੇ ਇਸ ਵੇਲੇ ਕੋਈ ਵੀ ਪਾਰਟੀ ਨਹੀਂ, ਨਾ ਹੀ ਅਕਾਲੀ ਦਲ ਹੈ, ਨਾ ਹੀ ਕਾਂਗਰਸੀ ਹੈ, ਨਾ ਹੀ ਬੀਜੇਪੀ ਹੈ। ਸੋ ਪੰਜਾਬ ਦੇ ਵਿੱਚ ਇੱਕੋ ਇੱਕ ਪਾਰਟੀ ਹੈ ਆਮ ਆਦਮੀ ਪਾਰਟੀ, ਤੁਸੀਂ ਕਿਸੇ ਵੀ ਗਰੀਬ ਨੂੰ ਪੁੱਛ ਕੇ ਵੇਖ ਲਓ, ਜਿੰਨੇ ਵੀ ਆਪਾਂ ਇੱਥੇ ਬੈਠੇ ਆ, ਤੁਸੀਂ ਆਪਣਾ ਵੀ ਵੇਖ ਲਓ, ਤੁਹਾਡਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੋਏਗਾ। ਸੋ ਇਹ ਪੰਜਾਬ ਸਰਕਾਰ ਨੇ ਗਰੰਟੀ ਦਿੱਤੀ ਸੀ ਤੇ ਉਹ ਪੂਰੀ ਵੀ ਕੀਤੀ ਹੈ। ਸੋ ਜਿਹਦੇ ਘਰ ਦੇ ਉੱਤੇ ਜੇ ਸਵੇਰੇ ਇਹੋ ਡਰ ਹੁੰਦਾ ਸੀ ਕਿ ਸਵੇਰੇ ਕਨੈਕਸ਼ਨ ਨਾ ਕੱਟ ਜਾਣ ਸਾਡਾ ਬਿੱਲ ਤਾਰਨ ਵਾਲਾ, ਅੱਜ ਉਹ ਦੁਨੀਆ ਸੁਖੀ ਵਸ ਰਹੀ ਹੈ। ਸੋ ਬੀਬੀਆਂ ਭੈਣਾਂ ਦਾ ਵੀ ਜਿਹੜਾ ਅਸੀਂ ਖਿਆਲ ਹੈ, ਜਿਹੜੀ ਇੱਕ ਹਜ਼ਾਰ ਰੁਪਏ ਦੀ ਗਰੰਟੀ ਹੈ, ਉਹਦੇ ਵਾਸਤੇ ਵੀ ਅਸੀਂ ਪਲੇਟਫਾਰਮ ਬਣਾ ਲਿਆ। ਆਉਣ ਵਾਲੇ ਦਿਨਾਂ ਦੇ ਵਿੱਚ ਇਲੈਕਸ਼ਨ ਕੋਡ ਤੋਂ ਬਾਅਦ ਉਹ ਵੀ ਚਾਲੂ ਕਰ ਦੇਣਾ।
ਪਰ ਵਿਰੋਧੀ ਧਿਰਾਂ ਜਿਹੜੀਆਂ ਉਹ ਤੇ ਕਈ ਸਵਾਲ ਚੁੱਕ ਰਹੀਆਂ ਕਿ ਤੁਹਾਡਾ ਮੁਖੀ ਜਿਹੜਾ ਉਹ ਜੇਲ੍ਹ ਦੇ ਅੰਦਰ ਡੱਕ ਦਿੱਤਾ ਗਿਆ।
ਵੇਖੋ ਜੀ, ਵਿਰੋਧੀ ਹੁਣ ਵਿਹਲੇ ਕਰਕੇ ਰੱਖਦੇ ਪੰਜਾਬ ਦੀ ਜਨਤਾ ਨੇ, ਕੰਮ ਹੀ ਕੋਈ ਨਹੀਂ ਉਹਨਾਂ ਨੂੰ। ਜ਼ਮੀਨਾਂ ਉਹਨਾਂ ਦੀਆਂ ਸੀ, ਉਹਨਾਂ ਕੋਲ ਖੋਹ ਲਈਆਂ। ਕੋਠੀਆਂ ਤੇ ਕਬਜ਼ੇ ਉਹ ਕਰਦੇ ਸੀ, ਉਹ ਛਡਾਤੇ ਸੀ। ਵਿਹਲੇ ਟਰਾਂਸਪੋਰਟ ਤੇ ਉਹ ਕਬਜ਼ਾ ਕਰੀ ਬੈਠੇ ਸੀ, ਉਹ ਛਡਾਤੇ। ਹੁਣ ਪੰਜਾਬ ਦੀ ਜਨਤਾ ਨੇ ਜਿੰਨਾ ਮੈਂਡੇਟ ਪੰਜਾਬ ਸਰਕਾਰ ਨੂੰ ਦਿੱਤਾ, ਆਮ ਆਦਮੀ ਪਾਰਟੀ ਨੂੰ ਦਿੱਤਾ, ਉਹ ਜਨਤਾ ਨੇ ਉਹਨਾਂ ਨੂੰ ਵਿਹਲਿਆਂ ਨੂੰ ਘਰਾਂ 'ਚ ਡੱਕਤਾ। ਹੁਣ ਵਿਹਲੇ ਘਰਾਂ 'ਚ ਬੈਠਾ ਬੰਦਾ ਵਿਹਲਾ ਮਨ ਤੇ ਸਿਆਣੇ ਕਿਤੇ ਸ਼ੈਤਾਨ ਦਾ ਘਰ ਹੈ, ਉਹ ਸ਼ੈਤਾਨ ਦੇ ਘਰ ਵਾਲੀ ਗੱਲ ਆ ਕਿ ਹੁਣ ਉਹ ਇਹੀ ਸੋਚਦੇ ਆ ਕਿ ਇਹਨਾਂ ਦੀ ਕਿਸੇ ਨਾ ਕਿਸੇ ਢੰਗ ਨਾਲ ਬਦਨਾਮੀ ਕੀਤੀ ਜਾਵੇ। ਹੋਰ ਕੋਈ ਮੁੱਦਾ ਤਾਂ ਕੋਈ ਹੈਗਾ ਨਹੀਂ। ਜੇ ਕੋਈ ਮੁੱਦੇ ਦੀ ਗੱਲ ਕਰਨ, ਸਾਡੇ ਨਾਲ ਐਜੂਕੇਸ਼ਨ ਤੇ ਗੱਲ ਕਰਨ, ਸਾਡੇ ਨਾਲ ਸਿੱਖਿਆ ਤੇ ਗੱਲ ਕਰਨ, ਸਾਡੇ ਨਾਲ ਮੈਡੀਕਲ ਸਹੂਲਤਾਂ ਤੇ ਗੱਲ ਕਰਨ, ਸਾਡੇ ਨਾਲ ਬਿਜਲੀ ਦੇ ਬਿੱਲਾਂ ਤੇ ਗੱਲ ਕਰਨ, ਸਾਡੇ ਨਾਲ ਟਰਾਂਸਪੋਰਟ ਮਾਫੀਆ ਤੇ ਗੱਲ ਕਰਨ, ਸਾਡੇ ਨਾਲ ਲੈਂਡ ਮਾਫੀਆ ਤੇ ਗੱਲ ਕਰਨ, ਸਾਡੇ ਨਾਲ ਸੈਂਡ ਮਾਫੀਆ ਤੇ ਗੱਲ ਕਰਨ। ਕਿੰਨੇ ਮੁੱਦੇ ਆ, ਉਹਨਾਂ ਤੇ ਗੱਲ ਕਰਕੇ ਦੇਖਣ। ਇਹਨਾਂ ਨੂੰ ਸੱਦਿਆ ਸੀ ਲੁਧਿਆਣਾ ਯੂਨੀਵਰਸਿਟੀ, ਉੱਥੇ ਕਿਉਂ ਨਹੀਂ ਆਏ? ਜੇ ਮੁੱਦਿਆਂ ਦੀ ਗੱਲ ਕਰਨੀ ਸੀ, ਉੱਥੇ ਤਾਂ ਚੁੱਪ ਕਰਕੇ ਦਰਵਾਜ਼ਾ ਲਾ ਕੇ ਅੰਦਰ ਜਾ ਕੇ ਬਹਿ ਗਏ। ਸੋ ਇਹ ਵਿਹਲੇ ਬੰਦੇ ਆ, ਕੰਮ ਕਰਨ ਦਿਓ ਇਹਨਾਂ ਨੂੰ। ਅਸੀਂ ਕੰਮ ਕਰਨ ਵਾਲੇ, ਅਸੀਂ ਕੰਮ ਕਰ ਰਹੇ ਹਾਂ। ਸੋ ਇਹਨਾਂ ਦੀ ਗੱਲ ਸਾਡੇ ਨਾਲ ਨਾ ਕਰਨ ਤੇ ਜ਼ਿਆਦਾ ਵਧੀਆ।
ਇਹ ਕੇਜਰੀਵਾਲ ਸਾਹਿਬ ਕਦੋਂ ਤੱਕ ਆ ਜਾਣਗੇ ਬਾਹਰ?
ਹਾਂਜੀ,
ਮੈਂ ਕੇਜਰੀਵਾਲ ਸਾਹਿਬ ਕਦੋਂ ਤੱਕ ਆ ਜਾਣਗੇ ਬਾਹਰ?
ਕੇਜਰੀਵਾਲ ਤੱਕ ਬਾਹਰ ਹੀ ਆ ਜੀ। ਬਸ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਆ, ਜੂਨ ਇੱਕ ਨੂੰ ਦੋ ਹਜ਼ਾਰ ਚੌਵੀ ਦੀ ਜਿਹੜੀ ਇਲੈਕਸ਼ਨ ਹੋ ਰਹੀ ਹੈ, ਜਦੋਂ ਇਹ ਪੰਜਾਬ ਸਰਕਾਰ ਦੇ ਵਿੱਚ ਤੇਰਾਂ ਦੀ ਤੇਰਾਂ ਸੀਟਾਂ ਜਿੱਤੇ ਗਈਆਂ, ਇੰਡੀਆ ਅਲਾਇੰਸ ਦੀ ਸਰਕਾਰ ਬਣ ਗਈ ਤੇ ਕੇਜਰੀਵਾਲ ਸਾਹਿਬ ਬਰੀ ਬਰੀ ਹੈ।
ਠੀਕ ਹੈ ਜੀ,
ਸੋ ਇਹ ਮੋਦੀ ਨੂੰ ਦੱਸਣਾ ਚਾਹੁੰਦੇ ਕਿ ਤੇਰੀ ਤਾਨਾਸ਼ਾਹੀ ਨਹੀਂ ਚੱਲਣੀ। ਅੱਜ ਚੌਦਾਂ ਚੌਦਾਂ ਅਪ੍ਰੈਲ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਬਾਬਾ ਸਾਹਿਬ ਜੀ ਦਾ ਜਨਮ ਦਿਨ ਮਨਾ ਕੇ ਹਟੇ ਹਾਂ ਅਸੀਂ। ਇਹਦੇ 'ਚ ਸਾਡੀ ਆਮ ਆਦਮੀ ਪਾਰਟੀ ਦਾ ਇੱਕੋ ਨਾਅਰਾ ਸੀ, ਤਾਨਾਸ਼ਾਹ ਹਟਾਓ, ਦੇਸ਼ ਬਚਾਓ, ਸੰਵਿਧਾਨ ਬਚਾਓ, ਲੋਕਤੰਤਰ ਬਚਾਓ। ਸੋ ਇਹ ਲੋਕਤੰਤਰ ਨੂੰ ਬਚਾਉਣ ਵਾਸਤੇ ਅੱਜ ਏਡਾ ਵੱਡਾ ਇਕੱਠ ਜਿਹੜਾ ਕੀਤਾ ਗਿਆ। ਸਾਡੇ ਵਾਲਮੀਕੀ ਮਜ਼੍ਹਬੀ ਸਿੱਖ ਭਾਈਚਾਰੇ ਵੱਲੋਂ ਅੱਜ ਇਸ ਸੰਗਠਨ ਦਾ ਜਿਹੜਾ ਉਹ ਪਿੰਡ ਪੰਡੋਰੀ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਗਿਆ ਸੀ। ਉਹਦੇ 'ਚ ਇੱਕ ਸਾਈਕ ਮੋਟਰਸਾਈਕਲ ਸਾਈਕਲ ਰੈਲੀ ਵੀ ਕੱਢੀ ਗਈ ਹੈ। ਇਹ ਜਾਗਰੂਕਤਾ ਵਾਲੀ ਰੈਲੀ ਕੱਢੀ ਗਈ ਕਿ ਉੱਠੋ, ਪੜ੍ਹੋ, ਸੰਘਰਸ਼ ਕਰੋ ਤੇ ਜੁੜੋ ਤੇ ਆਪਣੇ ਸਮਾਜ ਨੂੰ ਅੱਗੇ ਵਧਾਈਏ। ਸੋ ਇਹ ਸਮਾਜ ਪਹਿਲਾਂ ਪੰਜਾਹ ਸਾਲ ਪੁਰਾਣਾ ਵਾਲਾ ਸਮਾਜ ਨਹੀਂ ਰਿਹਾ, ਹੁਣ ਇਹ ਪੜ੍ਹਿਆ ਲਿਖਿਆ ਸਮਾਜ ਹੋ ਗਿਆ। ਹੁਣ ਇਹ ਆਪਣੇ ਹੱਕਾਂ ਦੀ ਖਾਤਰ ਲੜਨਗੇ। ਸੋ ਦੱਸਣਾ ਚਾਹੁੰਦਾ ਕਿ ਲੋਕਤੰਤਰ ਨੂੰ ਬਚਾਉਣ ਵਾਸਤੇ ਸਾਡੀ ਆਮ ਆਦਮੀ ਪਾਰਟੀ ਹਰ ਤਰ੍ਹਾਂ ਦਾ ਸੰਘਰਸ਼ ਜਾਰੀ ਰੱਖੇ।
ਬਹੁਤ ਬਹੁਤ ਧੰਨਵਾਦ।